ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ Prabhjeet Boutique ਤੋਂ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸਾਡੀਆਂ ਭੈਣਾਂ ਲਈ ਬਹੁਤ ਵਧੀਆ ਸਟੱਫ ਲੈ ਕੇ ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਹ ਲੈ ਕੇ ਆਏ ਹਾਂ ਜੀ ਅਸੀਂ ਗਰਮੀਆਂ ਵਾਸਤੇ ਬਹੁਤ ਹੀ ਸੋਹਣਾ ਡੇਲੀ ਵੇਅਰ ਵਾਸਤੇ ਕੱਪੜਾ, ਬਿਲਕੁਲ ਠੰਡਾ ਕੱਪੜਾ ਜੀ, ਬਿਲਕੁਲ ਠੰਡਾ ਕੱਪੜਾ, ਜਿਸ ਦੀਆਂ ਸਾਡੀਆਂ ਭੈਣਾਂ ਕੁੜਤਾ ਬਣਵਾ ਸਕਦੀਆਂ ਨੇ, ਲੋਅਰਾਂ ਬਣਵਾ ਸਕਦੀਆਂ ਨੇ, ਸਲਵਾਰ ਕਮੀਜ਼ ਵੀ ਬਣਾ ਸਕਦੀਆਂ ਨੇ। ਇਹ ਅਸੀਂ ਸਾਡੀਆਂ ਭੈਣਾਂ ਵਾਸਤੇ ਸਪੈਸ਼ਲ ਲੈ ਕੇ ਆਏ ਹਾਂ। ਸਾਡੇ ਕੋਲੋਂ ਇਹ ਤੁਸੀਂ ਖਰੀਦ ਸਕਦੇ ਹੋ। ਕਈ ਤਰ੍ਹਾਂ ਦੇ ਕਲਰ ਸਾਡੇ ਕੋਲ ਇਹਦੇ ਮੌਜੂਦ ਨੇ। ਦੇਖੋ ਜੀ, ਬਹੁਤ ਹੀ ਵਧੀਆ ਸਟਿਚੇਬਲ ਕੱਪੜਾ ਜੀ। ਤੇ ਬੇਨਤੀ ਇਹ ਆ ਵੀ ਇਹ ਅਸੀਂ ਆਪ ਜੀ ਨੂੰ ਸਟਿਚ ਕਰਕੇ ਦਵਾਂਗੇ। ਆਪਣੇ Prabhjeet Boutique ਤੋਂ ਆਪ ਜੀ ਨੂੰ ਸਟਿਚ ਕਰਕੇ ਇਹ ਕੱਪੜਾ ਮਿਲੂਗਾ ਜੀ। ਤੁਸੀਂ ਲੋਅਰ ਬਣਵਾ ਸਕਦੇ ਹੋ, ਟੀ-ਸ਼ਰਟ ਬਣਵਾ ਸਕਦੇ ਹੋ, ਸ਼ਰਟ ਬਣਵਾ ਸਕਦੇ ਹੋ, ਕੁੜਤਾ ਬਣਾ ਸਕਦੇ ਹੋ, ਕੁੜਤੀ ਬਣਵਾ ਸਕਦੇ ਹੋ, ਕੁਝ ਵੀ ਬਣਵਾ ਸਕਦੇ ਹੋ। ਬਿਲਕੁਲ ਠੰਡਾ ਕੱਪੜਾ, ਬਹੁਤ ਹੀ ਵਧੀਆ ਮੁਲਾਇਮ ਕੱਪੜਾ ਵਾ, ਜਿਹੜਾ ਸਾਡੇ ਭੈਣਾਂ ਵਾਸਤੇ ਸਪੈਸ਼ਲ ਲੈ ਕੇ ਆਏ ਹਾਂ ਅਸੀਂ। ਜਿਸ ਵੀ ਸਾਡੀ ਭੈਣ ਨੇ ਬਣਵਾਉਣਾ ਜਾਂ ਖਰੀਦਣਾ, ਉਹ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੀਆਂ ਨੇ ਜਾਂ ਸਾਡੇ ਦਿੱਤੇ ਗਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੀਆਂ ਨੇ। ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ। ਜਦੋਂ ਮਰਜ਼ੀ ਸਾਡੇ ਨੰਬਰਾਂ ਦੇ ਉੱਤੇ ਕਾਲ ਕਰਕੇ ਸਾਡੀਆਂ ਭੈਣਾਂ ਇਹ ਕੱਪੜਾ ਸਾਡੇ ਕੋਲੋਂ ਖਰੀਦ ਸਕਦੀਆਂ ਨੇ। ਬਹੁਤ ਹੀ ਠੰਡਾ ਕੱਪੜਾ, ਸਟਿਚੇਬਲ ਕੱਪੜਾ, ਲੋਅਰ ਬਣਵਾ ਸਕਦੇ ਹੋ, ਟੀ-ਸ਼ਰਟ ਬਣਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਤੁਸੀਂ ਬਣਵਾਉਣੀ ਆ, ਸਾਡੇ ਕੋਲੋਂ ਸਟਿਚ ਕਰਵਾ ਕੇ ਲੈ ਸਕਦੇ ਹੋ। ਜਿਹੜਾ ਕਿ ਇਹਦਾ ਰੇਟ ਪਊਗਾ, ਉਹ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਵਿਦ ਕੱਪੜਾ ਆਪ ਜੀ ਨੂੰ ਸਟਿਚ ਕਰਕੇ ਦਿੱਤਾ ਜਾਊਗਾ। 500 ਰੁਪਏ ਦੇ ਵਿੱਚ ਸਟਿਚ ਕਰਕੇ ਆਪ ਜੀ ਨੂੰ ਦਿੱਤਾ ਜਾਊਗਾ। ਇਸ ਤੋਂ ਬਾਅਦ ਸਾਡੀਆਂ ਭੈਣਾਂ ਵਾਸਤੇ ਜਿਵੇਂ ਇਹ ਅਸੀਂ ਗਰਮੀਆਂ ਵਾਸਤੇ ਸਟੱਫ ਲੈ ਕੇ ਆਏ ਸੀ, ਇਸੇ ਤਰ੍ਹਾਂ ਹੀ ਆ ਮੂਹਰੇ ਤੁਹਾਨੂੰ ਪਤਾ ਹੀ ਆ ਕਿ ਠੰਡਾਂ ਆ ਚੁੱਕੀਆਂ ਨੇ। ਠੰਡਾਂ ਵਾਸਤੇ ਬਹੁਤ ਹੀ ਵਧੀਆ ਸਟੱਫ ਇਸੇ ਤਰ੍ਹਾਂ ਦਾ ਅਸੀਂ ਸਾਡੀਆਂ ਭੈਣਾਂ ਵਾਸਤੇ ਲੈ ਕੇ ਆਏ ਆ। ਚੈੱਕ ਕਰੋ, ਬਹੁਤ ਵਧੀਆ ਸਟੱਫ ਆ ਜੀ, ਚੈੱਕ ਕਰੋ, ਬਹੁਤ ਵਧੀਆ ਪਿਓਰ ਵੂਲਨ ਦੇ ਵਿੱਚ ਆ ਜੀ। ਇਹਦੀ ਤੁਸੀਂ ਲੋਅਰ ਬਣਵਾ ਲਓ, ਇਹਦਾ ਤੁਸੀਂ ਟੀ-ਸ਼ਰਟ ਬਣਵਾ ਲਓ, ਸੂਟ ਬਣਵਾ ਲਓ, ਕਿਸੇ ਵੀ ਤਰ੍ਹਾਂ ਦੀ ਤੁਸੀਂ ਸਟਿਚ ਕਰਵਾ ਸਕਦੇ ਹੋ ਸਾਡੇ ਕੋਲੋਂ। ਬਹੁਤ ਹੀ ਸੋਹਣਾ ਕੱਪੜਾ, ਬੱਚਿਆਂ ਵਾਸਤੇ ਵੀ ਡੇਲੀ ਵੇਅਰ ਵਾਸਤੇ ਬਹੁਤ ਵਧੀਆ ਸੋਹਣਾ ਕੱਪੜਾ ਹੈਗਾ ਜੀ। ਇਸੇ ਤਰ੍ਹਾਂ ਇਹਦੇ ਵਿੱਚ ਕਈ ਕਲਰ ਲੈ ਕੇ ਆਏ ਆ, ਜਿਸ ਤਰ੍ਹਾਂ ਇਹ ਦੇਖੋ, ਦੇਖੋ ਜੀ, ਸਟਿਚੇਬਲ ਕੱਪੜਾ, ਬਹੁਤ ਪਿਆਰਾ ਕੱਪੜਾ ਵਾ, ਬਹੁਤ ਗਰਮ ਕੱਪੜਾ ਜੀ ਇਹ ਵੀ। ਇਹ ਵੀ ਸਾਡੀਆਂ ਭੈਣਾਂ ਸਾਡੇ ਕੋਲੋਂ ਖਰੀਦ ਸਕਦੀਆਂ ਨੇ। ਇਹਦੇ ਵਿੱਚ ਕਈ ਕਲਰ ਲੈ ਕੇ ਆਏ ਆ ਜੀ ਅਸੀਂ। ਆਹ ਲਓ ਜੀ, ਚੈੱਕ ਕਰੋ, ਦੇਖੋ, ਬਹੁਤ ਪਿਆਰਾ ਕੱਪੜਾ ਜੀ। ਦੇਖੋ ਜੀ, ਕਈ ਕਲਰ ਲੈ ਕੇ ਆਏ ਆ ਜੀ ਅਸੀਂ, ਚੈੱਕ ਕਰੋ ਜੀ। ਇਹਦੀਆਂ ਤੁਸੀਂ ਲੋਅਰਾਂ, ਟੀ-ਸ਼ਰਟਾਂ, ਕਮੀਜ਼, ਕੁੜਤਾ, ਕੁੜਤੀ, ਹਰ ਤਰ੍ਹਾਂ ਦਾ ਚੀਜ਼ ਨੂੰ ਤੁਸੀਂ ਸਟਿਚ ਕਰਵਾ ਸਕਦੇ ਹੋ ਸਾਡੇ ਕੋਲੋਂ।
ਵਿਦ ਕੱਪੜਾ ਸਟਿਚ ਕਰਕੇ ਸਿਰਫ ਤੇ ਸਿਰਫ 500 ਰੁਪਏ ਦੇ ਵਿੱਚ ਅਸੀਂ ਆਪ ਜੀ ਨੂੰ ਪ੍ਰੋਵਾਈਡ ਕਰਵਾਵਾਂਗੇ। ਜਿਨ੍ਹਾਂ ਵੀ ਭੈਣਾਂ ਨੂੰ ਜ਼ਰੂਰਤ ਹੈ, ਉਹ ਸਕਰੀਨਸ਼ਾਟ ਲੈ ਸਕਦੀਆਂ ਨੇ ਜਾਂ ਸਾਡੇ ਨਾਲ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੀਆਂ ਨੇ। ਬਹੁਤ ਹੀ ਪਿਆਰਾ ਕੱਪੜਾ, ਬਹੁਤ ਹੀ ਜ਼ਿਆਦਾ ਪਿਆਰਾ ਕੱਪੜਾ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਜਿਹੜਾ ਇਹ ਕੱਪੜਾ ਗਾ, ਇਹ ਕੱਪੜਾ ਹੈਗਾ ਜੀ ਸਰਦੀਆਂ ਵਾਸਤੇ। ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਇਹ ਕੱਪੜਾ, ਇਹ ਕੱਪੜਾ ਜੀ ਗਰਮੀਆਂ ਵਾਸਤੇ। ਇਹ ਤੁਸੀਂ ਸਾਨੂੰ ਜਦੋਂ ਮਰਜ਼ੀ ਸਾਡੇ ਦਿੱਤੇ ਗਏ ਨੰਬਰਾਂ ਤੇ ਆਰਡਰ ਕਰ ਸਕਦੇ ਹੋ। ਇਹਦੀ ਲੋਅਰ ਸਮਾ ਲਓ, ਟੀ-ਸ਼ਰਟ ਸਮਾ ਲਓ, ਜਾਂ ਤੁਸੀਂ ਕੁੜਤਾ ਸਮਾ ਸਕਦੇ ਹੋ, ਜਾਂ ਤੁਸੀਂ ਪੂਰਾ ਸੂਟ ਵੀ ਸਮਾ ਸਕਦੇ ਹੋ ਜੀ। ਵਿਦ ਸਟਿਚਿੰਗ 500 ਰੁਪਏ ਦੇ ਵਿੱਚ ਆਪ ਜੀ ਨੂੰ ਪਊਗਾ ਵਿਦ ਸਟਿਚਿੰਗ। ਸੋ ਜਿਨ੍ਹਾਂ ਵੀ ਭੈਣਾਂ ਨੇ ਖਰੀਦਣਾ, ਉਹ ਸਾਡੇ ਨਾਲ ਸੰਪਰਕ ਕਰ ਸਕਦੀਆਂ ਨੇ, ਸਾਡੀ Prabhjeet Boutique ਦੁਕਾਨ ਦੇ ਉੱਤੇ ਸੰਪਰਕ ਕਰ ਸਕਦੀਆਂ, ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੀਆਂ। ਬਹੁਤ ਧੰਨਵਾਦ।